ਤੁਹਾਡੇ ਕੋਲੇ ਸਾਡੇ ਘਰੇ ਆਉਂਦਾ, ਤੁਹਾਡੇ ਕੋਲ ਆਈ।
ਸਰਦਾਰ ਜੀ, ਕੋਈ ਗੱਲ ਨਹੀਂ, ਮੈਂ ਜ਼ਿੰਮੇਵਾਰੀ ਲੈਣਾ। ਬਾਹਰ ਬੰਦ ਕਰੋ। ਚਲੋ ਚਲੋ, ਆਇਓ ਆਇਓ, ਪਿੱਛੇ ਘਰੇ ਨਹੀਂ ਜਾਣਾ ਕਿਸੇ ਦੇ।
ਤੁਸੀਂ ਮਾਰਿਆ।
ਨਹੀਂ ਬੇੜਾ ਰੋਕ।
ਚਲੋ ਯਾਰ।
ਮਿੰਟ ਘਰੇ ਨਾ ਵੜੋ, ਸਾਡੇ ਘਰੇ ਨਾ ਵੜੋ ਜਨਾਬ, ਮਿੰਟ ਸਾਡੀ ਫੇਰ ਨਾ ਆਖੋ ਤੁਸੀਂ।
ਗਾਲ ਕੱਢੀ ਨਹੀਂ ਜੀ ਕਿਸੇ ਨੇ।
ਕਿਸਾਨਾਂ ਨੂੰ ਫੜ ਫੜ ਕੇ ਲਿਜਾ ਰਹੀ ਹੈ, ਤਸਵੀਰ ਦਿਖਾ ਦਿੰਦੇ ਆ। ਕਿਸਾਨਾਂ ਨੂੰ ਫੜ ਫੜ ਕੇ ਲਿਜਾ ਰਹੀ ਹੈ।
ਮੁਰਦਾਬਾਦ ਮੁਰਦਾਬਾਦ, ਪੁਲਿਸ ਦੀ ਗੁੰਡਾਗਰਦੀ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮਾਈਕ ਕੱਢ, ਮਾਈਕ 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 ਕੱਢ, ਮਾਈਕ।
ਕੈਂਟਰ ਜੇ, ਕੈਂਟਰ ਜੇ।
ਹਾਂਜੀ, ਅੱਜ ਫਰੀਦਕੋਟ ਪ੍ਰਸ਼ਾਸਨ ਨੇ ਤੇ ਬੀਜੇਪੀ ਸਰਕਾਰ ਨੇ ਰਲ ਕੇ ਬਹੁਤ ਨੰਗਾ ਨਾਚ ਖ- ਖੇਡਿਆ। ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਹੰਸਰਾਜ ਹੰਸ ਤੋਂ ਪਿੰਡ ਬੀਲੇ ਵਾਲਾ ਵਿਖੇ ਸਵਾਲ ਪੁੱਛਣਾ ਚਾਹੁੰਦੇ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਸਾਨੂੰ ਅੱਜ ਗੱਡੀਆਂ ਤੇ ਸਿੱਟਿਆ ਤੇ ਨੰਗਾ ਨਾਚ ਜਿਹੜਾ ਕਿ ਆਪਦੇ ਸੋਟੀ ਦਾ, ਬੀਜੇਪੀ ਦੀ ਗੁਲਾਮੀ ਦਾ ਇੱਕ ਨੰਗਾ ਨਾਚ ਇਹ ਅੱਜ ਫਰੀਦਕੋਟ ਪ੍ਰਸ਼ਾਸਨ ਨੇ ਸਾਡੇ ਪਿੰਡ ਬੀਹਲੇ ਵਾਲੇ ਦੇ ਵਿੱਚ ਇਹ ਬਹੁਤ ਹੀ ਮਾੜੀ ਘਟਨਾ ਕੀਤੀ ਆ, ਜਾਂ ਜਾਂ ਤਾਂ ਜੋ ਸ਼ਾਂਤੀਪੂਰਵਕ ਅਸੀਂ ਪ੍ਰਦਰਸ਼ਨ ਕਰ ਰਹੇ ਲੋਕਾਂ ਨੂੰ ਚੱਕ ਕੇ ਗੱਡੀਆਂ 'ਚ ਸਿੱਟਿਆ ਗਿਆ।